ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਕੁਝ ਸੂਈਆਂ ਤੇ ਕੁਝ ਗੱਭਣਾਂ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਬਾਬੇ ਨਾਨਕ ਦੀ, ਠੀਕ ਠਾਕ ਵਧੀਆ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵੇਖ ਗਿਆ, ਬੜੀ ਬਾਬੇ ਨਾਨਕ ਦੀ ਕਿਰਪਾ ਵੀਰ ਜੀ। ਮਾਲ ਉਹ ਤੋਂ ਬਾਅਦ 'ਚ ਵੀ ਆਇਆ ਸੀ ਗਰੁੱਪ ਤੇ, ਉਹ ਵੀ ਵੇਖ ਗਿਆ ਸੀ।
ਠੀਕ ਠੀਕ ਠੀਕ।
ਤੁਹਾਨੂੰ ਪਰਸੋਂ ਵੀ ਲਾਇਆ ਸੀ, ਫੋਨ ਪਾਇਆ ਸੀ।
ਹਾਂਜੀ, ਉਦੋਂ ਤੁਸੀਂ ਫੋਨ ਕੀਤਾ ਸੀ।
ਹਾਂ ਹਾਂਜੀ, ਫੋਨ ਕੀਤਾ ਸੀ ਤੇ ਮੈਂ ਤੁਹਾਡਾ ਵੀ, ਤੁਸੀਂ ਬਿਜੀ ਥੋੜੇ।
ਠੀਕ ਆ। ਹਾਂਜੀ ਹਾਂਜੀ।
ਹਾਂ, ਤੇ ਮਾਲ ਵੇਖ ਗਿਆ ਆ, ਫਿਰ ਕੱਲ੍ਹ ਹੀ ਮਾਲ ਲਿਆ ਸਾਰਾ।
ਠੀਕ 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 ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਤੇ ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ।
ਤੇ ਬਟਾਲਿਓਂ ਨਿਕਲਦਿਆਂ ਪਹਿਲਾ ਪਿੰਡ ਹੀ ਆਪਣਾ ਆਉਂਦਾ ਵੀਰ ਜੀ, ਅਚਲ ਸਾਹਿਬ ਗੁਰਦੁਆਰਾ ਸਾਹਿਬ ਤੋਂ ਪਹਿਲਾਂ, ਤੇ ਮੈਤੇ ਵੱਲੋਂ ਆਉਂਦਿਆਂ ਲਾਸਟ ਪਿੰਡ ਆਪਣਾ ਹੈ।
ਠੀਕ ਆ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ ਆਪਣਾ ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਵੀ ਮਾਲ ਵਿੱਚ ਗਰਮੀ ਵਾਲਾ ਸਾਰਾ
ਮਾਲ ਸਾਰੀ ਵੈਰਾਈਟੀ ਵੀਰ ਜੀ ਲਿਆਂਦੀ ਆ, ਮਿਕਸ ਵੈਰਾਈਟੀ ਲਿਆਂਦੀ ਆ, ਕਿਉਂਕਿ ਵੀਰ ਭਰਾਵਾਂ ਦੇ ਬਣਿਆਂ ਦੇ ਫੋਨ ਆਉਂਦੇ ਆ, ਜਰਸੀ ਸਾਹੀਵਾਲ ਪਿਓਰ ਮੰਗਦੇ ਵੱਛੀਆਂ ਕਈ ਫਾਰਮਰ ਜਿਹਨਾਂ ਨਵੇਂ ਵੀਰਾਂ ਨੇ ਸਟਾਰਟ ਕਰਨੇ ਆ, ਆ ਚੰਗੀਆਂ ਵੱਛੀਆਂ ਦੋਂਦੀਆਂ ਚੌਕੀਆਂ ਮੰਗਦੇ ਆ।
ਮਿਕਸ ਵੈਰਾਈਟੀ ਆ ਕਿ ਅੱਜ? ਹਾਂਜੀ ਹਾਂਜੀ। ਉਹ ਚੰਗੀਆਂ ਦੋਂਦੀਆਂ ਮੱਛੀਆਂ ਮੰਗਦੇ ਆ। ਠੀਕ ਹੈ।
ਸਾਰੀ ਵੈਰਾਈਟੀ ਦਾ ਮਾਲ ਵੀਰ ਜੀ ਹੈਗਾ ਆਪਣੇ।
ਠੀਕ ਹੈ। ਤੇ ਸ਼ੁਰੂਆਤ ਫਿਰ ਦੋ ਦੰਦ ਬੈਠ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ। ਦੋਂਦੀ ਵੱਛੀ ਜੇ ਵੀਰ ਜੀ ਇਹ, ਤੇ ਬਹੁਤ ਸੀਲ ਤੇ ਸਾਊ ਵੱਛੀ ਆ ਇਹ ਵੀਰ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਪਰਸੋਂ ਸ਼ਾਮਾਂ ਦੀ ਵੱਛੀ ਸੂਈ ਜੇ।
ਪਰਸੋਂ ਦੀ ਸੂਈ ਆ ਤੇ।
ਹਾਂ, ਪਰਸੋਂ ਦੀ ਸੂਈ। ਥਾਣ ਥੂਣ ਵੀ ਬਹੁਤ ਚਵਾਈ ਦਾ, ਭਾਵੇਂ ਮਸ਼ੀਨ ਲਾ ਲਓ, ਭਾਵੇਂ ਹੱਥ ਦੀ ਚਵਾਈ ਕਰ ਲਓ।
ਠੀਕ ਹੈ ਜੀ।
ਆ ਬਹੁਤ ਜ਼ਿਆਦਾ ਸੀਲ ਇੱਕ ਵੱਛੀ ਆ ਜਿੱਦਾਂ।
ਤੇ ਠੰਡੀ ਧੀਰੀ ਆ ਕਿ ਅਜੇ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਵਾ, ਹਨਾ?
ਹਾਂ, ਬਹੁਤ ਚੰਗੀ ਵੱਛੀ, ਕੱਦ ਹਾਈਟ ਹੂਈਟ ਬੜੀ ਵੈੜ ਦੀ, ਤੇ
ਕੱਦ ਜਿਹੜਾ ਵਾ ਨਾਲ ਵੀ ਗਾਂ ਜਿਹੜੀ ਵੱਡੀ ਆ ਤੇ ਓਡਾ ਹੀ ਪੂਰਾ ਇਹਦਾ ਵਾ ਤੇ ਓਡਾ ਹੀ ਉਹਦਾ ਕੱਦ ਆ।
ਹਾਂਜੀ, ਤੇ ਲੰਮੀ ਲੰਮੀ ਬਹੁਤ ਆ ਵੈੜ।
ਕਿੰਨਾ ਕੁ ਵਿੱਚ ਦੁੱਧ ਚਵਾਈ ਜਾਊਗੀ ਇਹ?
ਪਰ ਇਹ ਵੱਛੀ ਦੀ ਮਤਲਬ ਜਿੱਦਾਂ ਚੰਗੇ ਫਾਰਮ ਚੋਂ ਆਈ ਆ ਵੱਛੀ, ਤੇ ਤੇਈ ਤੋਂ ਚੌਵੀ ਲੀਟਰ ਦੁੱਧ ਚਵਾ ਦੂਗੀ ਪਹਿਲਾਂ ਨਹੀਂ।
ਪਹਿਲਾਂ ਨਹੀਂ ਸੂਵੇ।
ਹਾਂ, ਹੁਣ ਬੌਲਾ ਵੱਛੀ ਕੋ ਸੋਲਾਂ ਸਤਾਰਾਂ ਕਿਲੋ ਤਿਆਰ ਹੈ, ਭਾਵੇਂ ਕੋਈ ਦੋ ਡੰਗ ਚੋਲੇ, ਭਾਵੇਂ ਤਿੰਨ ਚੋਲੇ।
ਤੋਰੋ ਹੈ ਕਰੀ ਤੇ ਨਾਲੇ ਇਹਦੇ ਦੰਦ ਵਿਖਾ ਦੇ। ਬੱਚਾ ਖੁੱਲ ਗਿਆ ਜਿਹੜਾ,
ਆ ਫੜ ਵੈੜ ਤੋਂ ਵੱਛੀ ਦੋਂਦੀ ਜੇ, ਪਿਓਰ ਦੋਂਦੀ ਹੈ ਵੀਰ ਜੀ, ਕਹਿਣ ਦੀ ਗੱਲ ਨਹੀਂ ਜਿਹੜੀ ਗੱਲ ਹੈ।
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ।
ਹਾਂ
ਬਾਕੀ ਅਜੇ ਸਾਈਡ ਵਾਲਾ ਹੋਰ ਕੋਈ ਨਹੀਂ ਤੋੜਿਆ।
ਨਾ, ਇਹ ਬੱਚੀ ਹੈ ਭਾਈ, ਕੱਦ ਕੁੱਦ ਫੁੱਲ ਪੂਰਾ ਫੁੱਲ ਵੱਡਾ।
ਲੈ ਜਾਓ ਤੋਰ। ਤੇ ਬਾਕੀ ਕੱਦ ਕਾਠ ਪੱਖੋਂ ਜਵਾਨ ਹੈ ਪੂਰੀ,
ਉਹ ਬੱਚੇ ਤੱਕ ਲੈ ਲੈ ਅਸਲ ਲੇਵਾ ਭਾਜੀ ਦੁੱਧ ਵਾਲਾ ਵੱਛੀ ਨੂੰ ਲੱਗਾ ਏ,
ਬਿਲਕੁਲ ਫਿਕਸ ਹਵਾਨਾ ਵਾ ਜਿਹੜਾ ਇਹਦਾ, ਤੇ ਕੱਦ ਕਾਠ ਪੱਖੋਂ ਵੀ ਸੋਹਣੀ ਹੈ। ਇਹੋ ਜਿਹੀਆਂ ਵੈੜਾਂ ਕਿੱਲੇ ਤੇ ਬੱਜੀਆਂ ਵੀ ਸੋਹਣੀਆਂ ਲੱਗਦੀਆਂ ਵਾ। ਲੈ ਜਾ ਵੀਰ ਜੀ ਘੁਮਾ ਕੇ।
ਅਮਰੀਕਨ ਗਾਈਆਂ ਵਾਲਾ ਲੇਵਾ ਭਾਜੀ ਲੱਗਾ ਜੇ।
ਠੀਕ ਹੈ ਜੀ।
ਥਣ ਥੁਣ ਵੀ ਬਹੁਤ ਇੱਕ ਨੰਬਰ ਦਾ ਵੱਛੀ ਨੂੰ ਲੱਗਾ, ਤੇ ਬਰੀਕ ਬੜੀ ਵੱਛੀ। ਇਹਦੇ ਜਿਹੜੇ ਵੀਰ ਭਰਾ ਨੇ ਕਿਤੇ ਫਾਰਮ ਚਾਲੂ ਕਰਨਾ ਵਾ, ਇਹ ਇਹੋ ਜਿਹੀਆਂ ਵੱਛੀਆਂ ਦੇ ਪਾਲਣ ਦੇ ਲੱਖ ਰੁਪਏ ਖਰਚਾ ਆ ਜਾਂਦਾ, ਜਿਹੜੀ ਗੱਲ ਹੈ।
ਠੀਕ ਆ।
ਦੁੱਧ ਅਸਲ ਦੁੱਧ ਦੀ ਪਲੀ ਵੱਛੀ ਹੈ, ਜਿਹੜੇ ਜਾਨਵਰ ਨੇ ਭਾਜੀ ਦੁੱਧ ਪੀਤਾ ਵਾ, ਦੁੱਧ ਵੀ ਉਹਨੇ ਕੱਢਣਾ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਕੱਦ ਵੇਖੋ, ਕੱਦ ਪੂਰਾ ਕਿੱਥੇ ਆਉਂਦੀ ਆ ਉਹਨੇ।
ਉਮਰ ਦੇ ਹਿਸਾਬ ਨਾਲ ਕੱਦ ਜਿਹੜਾ ਸੋਹਣਾ ਕੱਦ ਆ, ਚੰਗਾ ਕ ਠੀਕ ਆ।
ਹਾਂ, ਇੱਥੇ ਵੱਛੀ ਕੱਦ ਕਰੂਗੀ ਜਿਹੜੀ ਗੱਲ ਆ। ਹਾਂਜੀ ਹਾਂਜੀ,
ਅਗਲੇ ਸੂਏ ਨੂੰ ਹੋਰ ਜਿਹੜੀ ਜ਼ਿਆਦਾ ਤਿਆਰ ਹੋ ਜਾਣਾ ਉਹਨੇ।
ਜਿਆਦੀ ਤਿਆਰ ਹੋ ਗਈ ਵੱਛੀ ਫਿਰ। ਅਸਲ ਦੁੱਧ ਵਾਲੀ ਵੱਛੀ ਹੈ, ਲੇਵਾ ਬਹੁਤ ਜ਼ਿਆਦਾ ਟਿਕਾਣੇ ਲੱਗਾ, ਕੋਈ ਪਟਾਂ 'ਚ ਨਹੀਂ ਵੱਜਦਾ, ਕੋਈ ਲੈਣ ਨਹੀਂ ਦੇਣ ਨਹੀਂ।
ਤੇ ਮੁੱਲ ਇਹਦਾ?
ਮੁੱਲ ਭਾਜੀ ਵੱਛੀ ਦੇ ਜੇ ਇਦਾਂ ਦੀ ਵੱਛੀ ਜੇ ਪਾਲਣ ਲੱਗੀ ਹੈ ਤਾਂ ਲੱਖ ਰੁਪਈਆ ਪਾਲਣ ਦੇ ਲੱਗ ਜਾਂਦਾ ਹੈ।
ਹਾਂਜੀ।
ਮੁੱਲ ਕਰ ਨੂੰ ਨੱਬੇ ਪਚਾਨਵੇਂ ਜੋ ਮਰਜ਼ੀ ਕਰ ਲਓ, ਸੱਤਰ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਹਜ਼ਾਰ ਰੁਪਈਆ ਛੋੜ ਕਰ ਦਾਂਗੇ ਵੀਰ ਜੀ।
ਸੱਤਰ ਹਜ਼ਾਰ ਦੀ ਛੋੜ ਛਾੜ ਮੌਕੇ ਤੇ ਹੋ ਜਾਊਗੀ ਥੋੜੀ ਬਹੁਤੀ। ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੀ ਆ ਗਈ ਦੋ ਨੰਬਰ ਤੇ।
ਦੋ ਨੰਬਰ ਤੇ ਭਾਜੀ ਇਹ ਵੀ ਗਾਂ ਨੇ ਬੱਤੀ ਕਿਲੋ ਦੁੱਧ ਦਾ ਰਿਕਾਰਡ ਜੇ ਭਾਜੀ ਇਹਦਾ, ਇਹ ਵੀ ਫਾਰਮ ਚੋਂ ਗਾਂ ਆਈ ਹੈ, ਬਹੁਤ ਚੰਗੀ ਆ।
ਅੱਛਾ। ਠੀਕ ਆ।
ਵੇਖੋ ਝਾਲਰ ਝੁੱਲਰ ਵੈੜ ਦੀ।
ਠੀਕ ਆ।
ਹਾਂ ਆ ਹੁਣੇ ਆਈ ਇਹ ਵੀ ਅਜੇ, ਤੇ ਬਹੁਤ ਜ਼ਿਆਦੀ ਦੁੱਧ ਵਾਲੀ ਵੱਛੀ ਆ ਇਹ, ਅਜੇ ਪੰਦਰਾਂ ਦਿਨ ਖੜਦੀ ਏ।
ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ। ਠੀਕ ਆ। ਪੰਦਰਾਂ ਦਿਨ ਖੜਦੀ ਆ।
ਹਾਂ, ਥਣਾ ਥੁਣਾ ਦੀ ਪੂਰੀ ਫੁੱਲ ਗਾਰੰਟੀ ਭਾਜੀ ਇਹਦੀ ਵੀ।
ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ, ਤੇ ਤੋਰਦੀ ਹੈ ਕਰੀ ਨਵੀਂ। ਇਹ ਥੋੜਾ ਜਿਹਾ ਡਰਦੀ ਡਰਦੀ ਜੀ ਆ।
ਇਹ ਫਾਰਮ ਚੋਂ ਆਈ ਭਾਜੀ, ਖੁੱਲੀ ਫਿਰਦੀ ਰਹੀ ਆ।
ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ। ਇਹ ਤਿਆਰ ਹੋਣਾ ਵਾ, ਇਹਨੇ ਟਾਈਮ ਖੜਦੀ ਹੈ ਜੇ ਥੋੜਾ ਜਿਹਾ। ਪੰਦਰਾਂ ਦਿਨ ਜਿਹੜੇ ਕਹਿੰਦੇ ਕਿੰਨੇ ਲੈ ਜਾਣੇ ਆ ਜੀ, ਲੈ ਜਾਓ ਜੀ। ਬਾਕੀ ਹੈਗੀ ਇਹ ਵੀ ਥੋੜੀ ਕ੍ਰੋਸ ਪੰਚ ਆ। ਬਹੁਤੇ ਗਰਮੀ 'ਚ ਵੀ ਜਿਹੜਾ ਇਹਨੇ ਜ਼ਿਆਦਾ ਗਰਮੀ ਵੀ ਨਹੀਂ ਮਨਾਉਣੀ ਤੇ ਦੁੱਧ ਵੀ ਫੈਟ ਵਾਲਾ ਦੇਈ ਜਾਣਾ ਵਾ ਇਹਨੇ।
ਨਾ ਕਰ ਨਾ ਕਰ ਨਾ ਕਰ ਛੜੀ ਨਾ ਛੜੀ ਨਾ ਛੜੀ ਕੱਟਾ।
ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਹੀ ਆ ਲਗਭਗ ਅੱਜ ਸਾਰੀਆਂ ਵੀ, ਪਲੀ ਪੁਲੀ ਪੂਰੀ ਆ ਸਾਂ।
ਹਾਂ, ਪਲੀ ਬੜੀ ਹੈ ਭਾਜੀ, ਬਹੁਤ ਦੁੱਧ ਵਾਲੀ ਗਾਂ ਆ।
ਤੇ
ਦੁੱਧ ਹੋਣੀ ਵੀ ਕੋਈ ਚੰਗੀ ਵੀਰ ਭਰਾ ਕੋਈ ਚੰਗੀ ਸਾਂਭੂ ਸਾਂਭੂਗਾ ਤੇ ਪੈਂਤੀ ਕਿਲੋ ਦੁੱਧ ਭਾਜੀ ਗਾਂ ਚਵਾ ਦੂਗੀ।
ਠੀਕ ਆ।
ਹਾਂ, ਬਹੁਤ ਜ਼ਿਆਦਾ ਚੰਗੀ ਗਾਂ ਹੈ।
ਤੇ ਇਹਦਾ ਮੁੱਲ?
ਮੁੱਲ ਭਾਜੀ ਗਾਂ ਤੇ ਜੇ ਅੱਜ ਦੇ ਸਮੇਂ ਦੇ ਵਿੱਚ ਸੂਈ ਹੋਵੇ ਫਿਰ ਤੇ ਗਾਂ ਸਵਾ ਲੱਖ ਰੁਪਈਏ ਦੀ, ਪਰ ਆਪਾਂ ਭਰਾਵਾਂ ਨੂੰ ਦੇਣ ਲੈਣੀ ਕਰਨਾ ਹੈ, ਪਚਾਸੀ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂ, ਦੋ ਹਜ਼ਾਰ ਛੋੜ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਲਾਵੇ ਜਿਹੜੀ ਗੱਲ ਆ।
ਬਾਕੀ ਕੋਈ ਫੋਨ ਲਾਵੇ। ਤੇ ਸਾਹੀਵਾਲ ਸੂਈ ਸਵਾਈ ਜੇ?
ਭਾਜੀ ਇਹਦੇ ਤੋਹਫਾ ਹੀ ਹੈਗੇ, ਇਹਦੇ ਬ੍ਰਾਂਡ ਹੈ, ਅਸਲੀ ਬ੍ਰਾਂਡ ਜਿਹਨੂੰ ਕਹਿ ਦਿੰਦੇ ਗਰਮੀਆਂ ਵਾਲਾ।
ਅੱਛਾ। ਠੀਕ ਆ।
ਹਾਂ, ਕਿੱਥੇ ਬਹੁਤ ਘੱਟ ਪੈਦਾ ਹੁੰਦੀਆਂ ਇਦਾਂ ਦੀਆਂ ਵੱਛੀਆਂ।
ਠੀਕ ਆ।
ਪਹਿਲਾ ਸੂਆ ਵੱਛੀ ਆ, ਸੀਲ ਸਾਊ ਇੰਨੀ ਆ, ਮਗਰ ਵੀ ਵੱਛੀ ਕੱਲ ਦੀ ਸੂਈ ਆ।
ਅੱਛਾ। ਅੱਛਾ।
ਹਾਂਜੀ, ਠੰਡੀ ਸੀਲ ਪੂਰੀ, ਕੋਈ ਨਿਆਣਾ ਨਹੀਂ, ਇਦਾਂ ਹੀ ਚੋਣੀ ਆ।
ਤੇ ਠੰਡੀ ਸੀਲ ਪੂਰੀ? ਅੱਛਾ।
ਮਾੜੀ ਮੋਟੀ ਉਨੀ ਇੱਕੀ ਜੀ ਔਲ ਲੱਤ ਚੁੱਕਦੀ ਏ, ਜਿੱਦਾਂ ਚੁੱਕ ਕੇ ਇਦਾਂ ਤੇ ਇਦਾਂ ਰੱਖ ਦਿੰਦੀ ਏ।
ਉਹੀ ਮਤਲਬ ਕਿ ਔਲ ਕਰਦੀ ਹੈ ਕਿ ਇੱਕ ਹੁੰਦਾ ਲੱਤ ਮਾਰਨੀ, ਇੱਕ ਹੁੰਦਾ ਔਲ ਮਾਰਨੀ, ਔਲ ਕਰਨੀ।
ਹਾਂ, ਔਲ ਕਰਦੀ ਮਾੜੀ ਜੀ ਲੱਤ ਮਾਰ। ਹਾਂ, ਬਸ ਜਿਹੜੀ ਔਲ ਕਰਦੀ ਆ, ਲੱਤ ਨਹੀਂ ਮਾਰਦੀ ਵੱਛੀ, ਚੁੱਕ ਕੇ ਰੱਖ ਲੈਂਦੀ ਉੱਥੇ ਹੀ।
ਠੀਕ।
ਤੇ ਬੜੀ ਸੀਲ ਸਾਊ ਤੇ ਸਲੱਗ ਬੜੀ ਵੱਛੀ।
ਠੀਕ ਆ।
ਵੱਛੀ ਇਹ ਵੀ ਜਿਹਦੇ ਘਰ ਵਾਸੇਗੀ ਨਾ ਜਾ ਕੇ ਤੇ ਆਰਾਮ ਨਾਲ ਪੰਦਰਾਂ ਕਿਲੋ ਦੁੱਧ ਜਿਹੜੀ ਗੱਲ ਹੈ ਵੀ ਪਾ ਦੂਗੀ।
ਹਾਂਜੀ। ਠੀਕ ਆ।
ਤੇ ਪਹਿਲਾ ਸੂਆ ਜੇ ਛਿੱਗੀ ਜੇ ਦੰਦੀ ਏ, ਮਗਰ ਵੀ ਵੱਛੀ ਜੇ।
ਮਗਰ ਵੀ ਇਹਦੇ ਸਾਹੀਵਾਲ ਵੱਛੀ ਆ। ਬਾਕੀ ਥੋੜੀ ਜਿਹੀ ਔਲ ਕਹਿੰਦੇ ਜੇ ਕਰਦੀ ਆ। ਤੇ ਬਾਕੀ ਸਾਹੀਵਾਲ ਆ ਗਾਂ ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਇਹਨਾਂ ਦਿਨਾਂ 'ਚ ਸਾਹੀਵਾਲ ਗਾਂ ਦੀ।
ਹਾਂ, ਦੇਖ ਸਕਦੇ। ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂ, ਠੰਡੀ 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 ਬਿਲਕੁਲ, ਉਹ ਗੱਲ ਨਹੀਂ ਹੈਗੀ।
ਠੀਕ ਹੈ। ਹਾਂ, ਦੇਖ ਸਕਦੇ ਜੀ। ਲੈ ਜਾਓ ਜੀ। ਬਾਕੀ ਚਾਰ ਪੰਜ ਚਵਾਈਆਂ ਜਿੰਨੇ ਪੂਰੀ ਸੈੱਟ ਹੋ ਜਾਣਾ।
ਇਹ ਤਾਂ ਸਮਝ ਲਓ ਵੀ ਡੇਢ ਲੱਖ ਵਾਲੀ ਮਹੀਂ ਲੱਲੀ ਤੇ ਗਾਂ ਲੱਲੀ ਇੱਕ ਬਰਾਬਰ ਆ।
ਠੀਕ ਹੈ।
ਹਾਂ, ਦੁੱਧ ਦਾ ਤਾਂ ਬਿਲਕੁਲ ਵਧੀਆ ਟੌਪ ਦਾ ਦੁੱਧ ਆ ਵੱਛੀ ਦਾ, ਦੁੱਧ ਸੰਘਣਾ ਇਹਦਾ।
ਤੇ ਬਾਕੀ ਸੰਘਣਾ ਦੁੱਧ।
ਬਾਕੀ ਉਹ ਵੀ ਖੂਬਸੂਰਤ ਬੜੀ ਆ, ਬਿਊਟੀ ਬੜੀ ਵੱਛੀ ਦੀ ਵੀ ਜੀ, ਗੋਲ ਮਟੋਲ ਵੈੜ ਆ ਤੇ ਬਹੁਤ ਸੋਹਣੀ ਵੱਛੀ ਹੈ, ਘਰ ਰੱਖਣ ਵਾਲੀ ਵੱਛੀ ਹੈ ਜਿਹੜੀ ਗੱਲ ਆ।
ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਵੀ ਜੀ ਇਹਦਾ ਬਿਲਕੁਲ ਦੇਣ ਲੈਣੀ ਕਰਾਂਗੇ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ।
ਹਾਂ, ਦੋ ਹਜ਼ਾਰ ਛੋੜ ਕਰ ਦਾਂਗੇ ਭਰਾਵਾਂ।
ਠੀਕ ਹੈ, ਅਠਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇਹ ਤਾਂ ਤੋਹਫਾ ਹੀ ਆ ਜਿਹੜੀ ਗੱਲ ਕਰਨ ਵਾਲੀ ਹੈ ਵੀ ਗਰਮੀਆਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਗੱਬਨ ਜੇ?
ਭਾਜੀ ਇਹ ਗੱਬਣ ਵੱਛੀ ਆ ਜਰਸੀ, ਇਹ ਵੀ ਵੀਹ ਕਿਲੋ ਦੁੱਧ ਦੇਣ ਵਾਲੀ ਵੈੜ ਆ।
ਠੀਕ ਆ।
ਬਹੁਤ ਸੀਲ ਤੇ ਸਾਊ ਆ, ਥਣ ਥੁਣ ਬਹੁਤ ਆ।
ਠੀਕ ਆ।
ਇਹ ਇੱਕ ਹਫਤਾ ਭਾਜੀ ਲੈਂਦੀ ਵੈੜ।
ਅੱਛਾ।
ਹਾਂ, ਬਹੁਤ ਜ਼ਿਆਦਾ ਚੰਗੀ ਆ, ਸਲੱਗ ਬੜੀ ਹੈ ਵੱਛੀ, ਬਹੁਤ ਠੰਡੀ ਸੀਲ ਆ,
ਉਹ ਜਵਾਬ ਹਾਂ ਚੱਚਣਾ ਸੀ ਬੜਾ।
ਬਹੁਤ ਬਰੀਕ ਆ।
ਤੇ ਦੁੱਧ ਕਿੰਨਾ ਕੁ ਚਵਾਈ ਜਾਓਗੇ ਵੀਰ ਜੀ?
ਇਹ ਦੁੱਧ ਵੀਹ ਕਿਲੋ ਭਾਜੀ ਚਵਾਊਗੀ,
ਵੀਹ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਚਵਾ ਦਊਗੀ। ਬਾਕੀ ਤੁਸੀਂ ਖੜਨੀ ਕੋਈ ਵੀ ਪਸ਼ੂ ਖੜਨਾ ਵਾ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਖੜਨਾ। ਸੂਈਆਂ ਆਪਣੀ ਚਵਾਈ ਕਰਕੇ ਖੜੋ ਤੇ ਗੱਬਣ ਵੀ ਆਪਣੀ ਸਮਝਣਾ ਵੇਖ ਚਾਖ ਕੇ ਖੜੋ। ਇਹ ਵੀ ਠੰਡੀ ਧੀਰੀ ਆ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਦਾ। ਲੈ ਜਾਓ ਵੀਰ ਜੀ। ਹੈਗੀ ਇਹ ਵੀ ਜਰਸੀ ਆ, ਕ੍ਰੋਸ ਚ ਹੀ ਆ ਥੋੜੀ। ਲੈ ਜਾਓ ਵੀਰ ਜੀ।
ਬਰਾਬਰ। ਉਧਰ ਚਾਚਾ ਬੜਾ ਜਾ।
ਬਰੀਕ ਬੜੀ ਭਾਜੀ, ਦੁੱਧ ਵੀਹ ਕਿਲੋ ਆਰਾਮ ਨਾਲ ਚਵਾ ਦੂਗੀ। ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਵੱਛੀ ਨੇ ਚਵਾਇਆ ਪਹਿਲਾਂ ਨੇ।
ਠੀਕ ਆ।
ਹਾਂ, ਬਹੁਤ ਝੱਲ ਝੁੱਲਰ ਵੱਛੀ ਦੇ ਮਗਰ।
ਤੇ ਇਹਦਾ ਮੁੱਲ?
ਭਾਜੀ ਇਹ ਵੱਛੀ ਪੰਜਾਹ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਹੀ ਇਹਦੀ ਛੋਟ ਕਰ ਦਾਂਗੇ ਜਿਹੜੀ ਗੱਲ ਹੈ, ਅਠਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਅਠਤਾਲੀ ਦੀ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ।
ਤੇ
ਭਾਜੀ ਇਹ ਜਰਸੀ ਜੇ ਵੈੜ ਸੂਈ ਆਪਣੇ ਕੋਲ,
ਠੀਕ ਆ। ਥਣ ਬੜਾ ਚੰਗਾ ਲੱਗਿਆ ਤੇ ਕਵੇ।
ਬਹੁਤ ਜ਼ਿਆਦਾ ਚੰਗੀ, ਚਵਾਈ ਚੂਈ ਬਹੁਤ ਚੰਗੀ ਹੈ, ਥਣ ਵੀ ਬੜਾ ਚੰਗਾ ਆ, ਬਹੁਤ ਚੰਗੀ ਵੈੜ ਆ।
ਤੇ ਕਿੰਨਾ?
ਤਿਆਰ ਦੁੱਧ ਇਹਦੇ ਕੋਲ ਇਸ ਵੇਲੇ ਪੰਦਰਾਂ ਕਿਲੋ, ਪੰਦਰਾਂ ਲੀਟਰ ਤਿਆਰ, ਭਾਵੇਂ ਕੋਈ ਤਿੰਨ ਡੰਗ ਚਵਾਈ ਕਰ ਲੇ ਦੀ।
ਪੰਦਰਾਂ ਲੀਟਰ ਤਿਆਰ ਬਿਲਕੁਲ। ਤੋਰੋ ਹਾਂ ਇੱਕ ਵਾਰੀ ਨੂੰ। ਤਿੰਨ ਟਾਈਮ ਕਹਿੰਦਾ ਕਿ ਭਾਵੇਂ ਚਵਾਈ ਕਰ ਲਈ, ਦੁੱਧ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ।
ਬਹੁਤ ਚਵਾਈ ਚੂਈ ਵੀ ਬਹੁਤ ਚੰਗੀ ਹੈ।
ਤੇ ਬਾਕੀ ਚਵਾਈ ਵੀ ਤੁਹਾਨੂੰ ਕਰਕੇ ਹੀ ਖੜਨੀ ਚਾਹੀਦੀ ਆ। ਲੈ ਜਾ ਵੀਰ ਜੀ।
ਬੜਾ ਜਿਹਾ ਬੱਚਾ ਛੱਡ ਕੇ ਧਾਰਾਂ ਮਾਰੀਆਂ ਜੀ, ਛੱਡੀ ਚਾਚਾ ਬੱਚਾ ਇਦਾਂ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਭਾਜੀ ਇਹਦਾ ਵੀ ਦੇਣ ਲੈਣੀ ਵੱਛੀ ਦਾ ਮੁੱਲ ਕਰਾ ਉਹਨੂੰ ਭਾਵੇਂ ਸੱਠ ਹਜ਼ਾਰ ਕਰਾ ਦੋ ਤਾਂ ਵੀ ਵੱਛੀ ਵਿਕਦੀ ਆ।
ਹਾਂਜੀ।
ਇਹ ਵੱਛੀ ਵੀਰ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਛੋਟ ਕਰਦਾ, ਤਰਵੰਜਾ ਦੀ ਦੇ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਮੌਕੇ ਤੇ ਕਿੰਨਾ ਚਵਾ ਕੇ?
ਤਰਵੰਜਾ ਹਜ਼ਾਰ ਮੌਕੇ ਤੇ ਪੰਦਰਾਂ ਕਿਲੋ ਵੀਹ ਕਿਲੋ ਦੁੱਧ ਚਵਾ ਦੂਗੀ, ਕੋਈ ਸੱਜਣ ਆਪਣਾ ਸਾਂਭ ਦੂ ਜਿਹੜੀ ਗੱਲ ਹੈ।
ਠੀਕ ਹੈ ਜੀ।
ਹਾਂ, ਤੇ ਚਵਾਈ ਇੰਨੀ ਚੰਗੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਠੀਕ ਆ।
ਅੱਛਾ ਪਰਾਂ ਜਾ ਤੂੰ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ।
ਆਹ ਚਵਾਈ ਤੇ ਭਾਜੀ ਇੰਨੀ ਚੰਗੀ ਨਾ ਬੈਠਦੀ ਆ,
ਠੀਕ ਆ। ਬਾਕੀ ਕੋਈ ਰੱਸੀ ਦੀ ਲੋੜ ਨਹੀਂ ਕੋਈ।
ਕੋਈ ਲੋੜ ਨਹੀਂ ਤੇ ਆਹ ਪੂਰੀ ਪੋਲੀ ਚਵਾਈ ਆ।
ਠੀਕ ਆ।
ਦੁੱਧ ਪੰਦਰਾਂ ਕਿਲੋ ਤਿਆਰ, ਵੱਛੀ ਵੀਹ ਕਿਲੋ ਦੁੱਧ ਭਾਜੀ ਪਾ ਦੂਗੀ।
ਠੀਕ ਹੈ ਜੀ।
ਜਨਾਨੀ ਚੋਲੇ ਬੰਦਾ ਚੋਲੇ ਕਿਸੇ ਗੱਲੋਂ ਕੋਈ ਟੈਨਸ਼ਨ ਨਹੀਂ ਹੈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਣੇ ਕੋਲ ਇੱਕ ਐਂਡ ਤੇ ਆ ਗਈ ਹੈ।
ਇਹ ਵੀ ਵੀਰ ਜੀ ਪਹਿਲਾ ਸੂਆ ਵੈੜ ਸੂਈ ਜੇ, ਬਹੁਤ ਜ਼ਿਆਦੀ ਚੰਗੀ ਆ ਵੱਛੀ, ਸਾਂਭੀ ਘੱਟ ਗਏ ਨੇ, ਲਈ ਫਾਰਮ ਚੋਂ ਹੀ ਆ।
ਠੀਕ ਆ।
ਫਾਰਮ ਬੰਦ ਹੋ ਗਿਆ ਵਾ ਅਸਲ ਦੇ ਵਿੱਚ, ਤੇ ਤੁਹਾਨੂੰ ਪਤਾ ਜਦੋਂ ਬੰਦ ਹੋਵੇ ਫਾਰਮ ਨਹੀਂ ਲੋਕ ਏਡੀ ਕੇਅਰ ਕਰਦੇ।
ਅੱਛਾ। ਠੀਕ ਆ। ਹਾਂਜੀ ਹਾਂਜੀ।
ਹਾਂਜੀ, ਆਪਣੇ ਕੋਲ ਵੈੜ ਸੂਈ ਆ ਤੇ ਬਹੁਤ ਚੰਗੀ ਵੱਛੀ ਆ।
ਠੀਕ ਆ।
ਦੁੱਧ ਬੱਚਾ ਭਾਜੀ ਫਾਰਮ ਦੀਆਂ ਗਾਈਆਂ ਤੁਹਾਨੂੰ ਪਤਾ ਬੱਚਾ ਦਿੰਦੀਆਂ ਪਲਿਆ ਹੀ, ਤੇ ਬੱਚੇ ਨੇ ਅਸਲ ਚ ਵੈੜ ਥੋੜੀ ਲਿੱਸੀ ਕਰਦੀ ਜਿਹੜੀ ਗੱਲ ਆ।
ਬੱਚਾ ਬੜਾ ਪਲਿਆ ਦਿੱਤਾ ਹਨਾ ਇਹਨੇ। ਹਾਂਜੀ ਹਾਂਜੀ। ਠੀਕ ਹੈ। ਮਗਰ ਬੱਚਾ ਜੀ।
ਮਗਰ ਵੱਛਾ ਜੀ
ਤੇ ਥਣ ਵੀ ਇਹਦੇ ਕੋਲ ਬਿਲਕੁਲ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦਾ ਥਣ ਜਿਹੜਾ ਲੱਗਾ।
ਇੱਕੋ ਜਿਹਾ ਲੇਵਾ, ਅਸਲ ਦੁੱਧ ਵਾਲਾ ਲੇਵਾ ਲੱਗਾ, ਪੂਰਾ ਫਿਟਿੰਗ ਵਾਲਾ।
ਸੂਆ ਕਿੰਨਾ ਇਹਦਾ?
ਸੂਆ ਪਹਿਲਾ ਭਾਜੀ ਵੱਛੀ ਦਾ,
ਪਹਿਲਾ ਹੀ ਸੂਆ ਤੇ ਬਿਲਕੁਲ ਵਧੀਆ ਗੈਪ ਤੇ ਥਣ ਜਿਹੜਾ ਲੱਗਾ।
ਬਹੁਤ ਸੀਲ ਸਾਊ ਆ, ਠੰਡੀ ਠੰਡੀ ਬੜੀ ਵੈੜ।
ਲੈ ਜਾਓ ਜੀ। ਬਾਕੀ ਕੱਦ ਕਾਠ ਪੱਖੋਂ ਵੀ ਇਹ ਵੀ ਪੂਰੇ ਚੰਗੇ ਕੱਦ ਕਾਠ ਦੀ ਆ।
ਚਵਾਈ ਚੂਈ ਇਹ ਵੱਛੀ ਦੀ ਵੀ ਇੱਕ ਨੰਬਰ ਭਾਜੀ ਹੋਊਗੀ। ਚਾਹੇ ਕੋਈ ਮੇਰਾ ਭਰਾ ਫਾਰਮ ਵਾਲਾ ਮਸ਼ੀਨ ਨਾਲ ਚੋਲੇ ਤੇ ਭਾਵੇਂ ਇਦਾਂ ਵੀ ਚੋਲੇ, ਕਿਸੇ ਗੱਲੋਂ ਕੋਈ ਕਮੀ ਨਹੀਂ ਹੈਗੀ ਵੈੜ ਦੇ ਵਿੱਚ ਜਿਹੜੀ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਈਟ ਹੂਈਟ ਬੜੀ ਵੱਛੀ ਦੀ, ਵੱਛੀ ਬੋਰੀ ਖਾਲੀ ਵਿੱਚ ਹੀ ਖਾ ਗਈ ਨਾ, ਇਹੋ ਵੱਛੀ ਪੰਜਾਹ ਤੋਂ ਪਚਵੰਜਾ ਹਜ਼ਾਰ ਦੀ ਹੋਣੀ ਆ, ਪਰ ਇਹ ਅਸਲ ਦੇ ਵਿੱਚ ਗਿਫਟ ਹੀ ਆ ਭਰਾਵਾਂ ਵਾਸਤੇ।
ਹਾਂਜੀ। ਅੱਛਾ।
ਹਾਂ, ਜੇ ਪਿੱਛੋਂ ਭਾਅ ਨਾ ਮਿਲੀ ਤੇ ਗਾਂਹ ਵੀ ਭਾਅ ਨਹੀਂ ਆਪਾਂ ਦੇਣੀ ਆ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਵਿੱਚ ਅੱਜ ਹੋ ਗਏ ਤੇਰਾਂ ਚੌਦਾਂ ਦਿਨ ਜਿਹੜੀ ਗੱਲ ਆ।
ਤੇ ਦੁੱਧ ਕਿੰਨਾ ਜੇ?
ਦੁੱਧ ਵਿੱਚ ਹੀ ਵੱਛੀ ਕੋ ਬਾਰਾਂ ਕਿਲੋ, ਅਸੀਂ ਅੱਠ ਕਿਲੋ ਦੀ ਫੁੱਲ ਗਰੰਟੀ ਦੇਵਾਂਗੇ ਅਗਲੇ ਦੇ ਘਰ ਦੀ ਵੀ।
ਅੱਛਾ।
ਕਿਉਂ ਦੇਵਾਂਗੇ?
ਅੱਛਾ।
ਕਿਉਂਕਿ ਫਾਰਮ ਦੀ ਗਾਂ ਆ, ਧਲਿਆਰਾ ਪਿਆ ਥੋੜਾ, ਧਲਿਆਰੇ ਦੀ ਆਲਕ ਮਾਂਦੀ ਖੁੱਲੀ ਫਿਰਦੀ ਆਈ ਆ, ਹੈ ਕਿ ਨਹੀਂ?
ਅੱਛਾ।
ਤੇ ਜਿਹੜਾ ਵੀਰ ਭਰਾ ਲੱਗਾ ਚਾਰੂ ਚੂਰੂ ਇੰਨੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਦੁੱਧ ਪੰਦਰਾਂ ਕਿਲੋ ਪਾ ਦੂ ਕਿਸੇ ਦੇ ਘਰ ਜਿੱਥੇ ਵੀ ਚੱਲ ਗਈ।
ਠੀਕ ਆ। ਤੇ ਮੁੱਲ ਇਹਦਾ?
ਤੇ ਮੁੱਲ ਤੇ ਬਿਲਕੁਲ ਜਾਇਜ਼, ਜਿਹੜਾ ਵੀ ਭਰਾ ਮੈਨੂੰ ਪਤਾ ਵੀ ਸਾਰੀਆਂ ਗਾਈਆਂ ਤੋਂ ਪਹਿਲਾਂ ਇਹੋ ਹੀ ਲਊਗਾ ਇਹਦਾ ਮੁੱਲ ਸੁਣ ਕੇ ਹੀ। ਮੁੱਲ ਕਰਾਉਣ ਨੂੰ ਚਾਲੀ ਪੰਤਾਲੀ ਜੋ ਮਰਜ਼ੀ ਕਰੇ, ਪੈਂਤੀ ਹਜ਼ਾਰ ਦੀ ਵੱਛੀ ਵੀ ਦੇਵਾਂਗੇ, ਪੈਂਤੀ ਚੋਂ ਇੱਕ ਹਜ਼ਾਰ ਰੁਪਏ ਛੋੜ ਕਰਾਂਗੇ ਭਰਾ ਨੂੰ।
ਠੀਕ ਆ। ਪੈਂਤੀ ਹਜ਼ਾਰ ਦੀ। ਠੀਕ ਆ।
ਹਾਂਜੀ ਹਾਂਜੀ, ਥਾਣ ਤੇ ਬਹੁਤ ਕੁਆਲਿਟੀ ਵਾਲਾ ਲੱਗਾ ਜੀ।
ਥਾਣੇ ਦੇ ਕਰੀ ਤੁਹਾਨੂੰ ਲਾਗੇ ਤਾਂ ਫਿਰ ਆਹ ਦੇਖ ਸਕਦੇ ਥਾਣੇ ਦੇ ਕਰੀ ਲਾਗੇ ਤਾਂ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕਹਿਣਾ ਇਹੋ ਹੀ ਆ ਵੀਰ ਭਰਾਵਾਂ ਨੂੰ ਵੀ ਜਿੱਥੋਂ ਵੀ ਮਾਲ ਵੀਰ ਜੀ ਲੈਂਦੇ ਜੇ, ਆਪਣੀ ਤਸੱਲੀ ਪੂਰੀ ਕਰਿਆ ਕਰੋ, ਵੇਖ ਜਾ ਕੇ ਚਵਾਈ ਕਰਕੇ ਲਿਆ ਕਰੋ, ਜੇ ਗੱਭਣ ਗਾਂ ਨੂੰ ਪਾਸ ਕਰਕੇ ਲਿਆ ਕਰੋ।
ਹਾਂਜੀ, ਆਪਣਾ ਵੇਖ ਚਾਖ ਕੇ ਨਿਰਖ ਪਰਖ ਕੇ।
ਜੇ ਨਹੀਂ ਕਿਸੇ ਵੇਲੇ ਸਮਝ ਲੱਗਦੀ ਤੇ ਕਿਸੇ ਸੱਜਣ ਨੂੰ ਵੀਡੀਓ ਪਾ ਕੇ ਪੁੱਛ ਲਓ, ਸਲਾਹ ਕਰਕੇ ਲਿਆ ਕਰੋ।
ਠੀਕ ਹੈ, ਸਲਾਹ ਕਰ ਲਓ। ਜਿਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਇਹ ਆ ਕਿ ਆਪਣੀ ਪੂਰੀ ਤਸੱਲੀ ਹੋਵੇ ਤੇ ਪਸ਼ੂ ਖੋਲੋ, ਨਹੀਂ ਤੇ ਰਹਿਣ ਦਿਓ।
ਹਾਂਜੀ, ਪੂਰੀ ਤਸੱਲੀ ਹੋਵੇ, ਨਹੀਂ ਤੇ ਰਹਿਣ ਦਿਓ।
ਹਾਂਜੀ
ਪਤਾ ਗੱਲ ਕੀ, ਹਰ ਬੰਦੇ ਨੇ ਭਾਜੀ ਮਿਹਨਤ ਦਾ ਪੈਸਾ ਖਰਚਣਾ ਆ, ਤੇ ਇਹ ਕਰਕੇ ਨਾ ਵਪਾਰੀ ਪਰੇਸ਼ਾਨ ਹੋਵੇ ਤੇ ਨਾ ਲੈਣ ਵਾਲੇ ਪਰੇਸ਼ਾਨ ਹੋਵੇ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ,
ਸਾਰੇ ਵਪਾਰੀ ਨਹੀਂ ਚੰਗੇ, ਸਾਰੇ ਲੋਕ ਨਹੀਂ ਚੰਗੇ, ਹੈ ਕਿ ਨਹੀਂ?
ਠੀਕ ਹੈ ਜੀ,
ਹਰ ਬੰਦਾ ਜਿਹੜਾ ਮਤਲਬ ਚੰਗਾ ਬੰਦਾ ਨਾ, ਉਹ ਮਾੜੇ ਦੇ ਕਰਕੇ ਉਹ ਵੀ ਮਤਲਬ ਗਲਤ ਹੋ ਜਾਂਦਾ ਜੀ, ਹੈ ਕਿ ਨਹੀਂ?
ਠੀਕ ਹੈ ਜੀ।
ਤੇ ਆਪਣੀ ਜਿੱਥੋਂ ਵੀ ਲੈਣਾ ਪੂਰੀ, ਹਾਂਜੀ, ਪੂਰੀ ਤਸੱਲੀ ਕਰਿਆ ਕਰੋ,
ਆਪਣਾ ਵੇਖ ਚਾਖ ਕੇ ਪਰਖ ਕੇ, ਜੇ ਆਪਾਂ ਨਹੀਂ ਤਸੱਲੀ ਕਰ ਸਕਦੇ ਤੇ ਵੀਡੀਓ ਤੋਂ ਪਸ਼ੂ ਲਓ ਹੀ ਨਾ।
ਵੀਡੀਓ ਤੋਂ ਪਸ਼ੂ ਲਓ ਨਾ। ਤੇ ਇਹ ਆ ਵੀ ਜਿਹੜੇ ਵੀ ਵੀਰ ਭਰਾ ਨੇ ਲੈਣਾ, ਕਿਉਂਕਿ ਕਿਸੇ ਵੇਲੇ ਕਿਸੇ ਸੱਜਣ ਨੇ ਮਾਲ ਤੇ ਲੈਣਾ ਹੁੰਦਾ ਦੁੱਧ ਵਾਸਤੇ ਵੀਰ ਜੀ ਕਿਸੇ ਨੇ, ਤੇ ਜੇ ਮੰਨ ਲਓ ਕਿਸੇ ਦੇ ਘਰ ਜਾ ਕੇ ਦੁੱਧ ਹੀ ਨਾ ਕੱਢਿਆ ਇਹਨਾਂ ਨੇ, ਤੇ ਉਹ ਕੀ ਫਾਇਦਾ ਦਾ ਕਿਸੇ ਦੇ ਪੈਸੇ ਖਰਚਣ ਦਾ?
ਹਾਂਜੀ ਹਾਂਜੀ ਹਾਂਜੀ
ਇਹਨੇ ਫੋਟੋਆਂ ਦੇ ਵਿੱਚ ਹੀ ਖਿੱਚਣੀਆਂ ਨਹੀਂ, ਹਨਾ?
ਹਾਂਜੀ, ਆਹ ਇਹ ਤੇ ਗੱਲ ਤੁਹਾਡੀ ਸਹੀ ਹੈ।
ਤੇ ਹਰ ਬੰਦੇ ਨੇ ਮਿਹਨਤ ਕਰਨੀ ਆ ਦੁੱਧ ਚੋਣ ਵਾਸਤੇ, ਕਮਾਈ ਵਾਸਤੇ ਹਰ ਬੰਦੇ ਨੇ ਰੁਪਈਏ ਲਾਉਣੇ ਆ।
ਹਾਂਜੀ ਹਾਂਜੀ,
ਤੇ ਮੈਂ ਤੇ ਇਹੋ ਹੀ ਚਾਹੁੰਦਾ ਆ ਵੀ ਜਿੰਨਾ ਮਤਲਬ ਹਰ ਬੰਦਾ ਮੇਰੇ ਕੋਲ ਵੀ ਜੇ ਲੈਣਾ, ਤਸੱਲੀ ਕਰਕੇ ਖੜਿਆ ਕਰੋ, ਹੈ ਕਿ ਨਹੀਂ?
ਤਸੱਲੀ ਕਰਕੇ ਖੜਨੀ ਕਿ।
ਤੇ ਇਹੋ ਹੀ ਵੀਰਾਂ ਨੂੰ ਬੇਨਤੀ ਆ ਵੀ ਚਲੋ ਜਿੱਥੋਂ ਵੀ ਅੱਗੋਂ ਮਾਲਕ ਸੁੱਖ ਰੱਖੇ, ਸਾਰਾ ਸੋਨੇ ਵਰਗੀਆਂ, ਜਿੰਨਾ ਜਿੰਨਾ ਦੁੱਧ ਦੱਸਿਆ ਇਹ ਤੋਂ ਵੱਧ ਹੀ ਦੋ ਦੋ ਕਿਲੋ ਹੋਊਗਾ, ਕਿਸੇ ਦੇ ਘਰ ਜਾ ਕੇ ਦੇਣਗੀਆਂ, ਘੱਟ ਨਹੀਂ ਹੁੰਦੀਆਂ।
ਠੀਕ, ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਵੀਰ ਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਇੱਥੇ ਆ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।